Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ COVID ਦੇ ਨਾਲ ਜੁੜੀ ਹੋਈ। ਜੀ ਹਾਂ, ਦੱਸ ਦੇ ਕਿ ਮਾਰਕ ਜ਼ਕਰਬਰਗ, ਜੋ ਕਿ ਫੇਸਬੁੱਕ ਦੇ ਸੀਈਓ ਨੇ ਮਾਰਕ ਜ਼ੁਕਰਬਰਗ, ਉਹਨਾਂ ਦੇ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ COVID ਨੂੰ ਲੈ ਕੇ। COVID ਨੂੰ ਲੈ ਕੇ ਖੁਲਾਸਾ 3 ਸਾਲਾਂ ਬਾਅਦ ਕਿਉਂ ਕੀਤਾ ਗਿਆ, ਉਹ ਵੀ ਸੋਚਣ ਵਾਲੀ ਗੱਲ ਹੈ। ਦੱਸ ਦਈਏ ਕਿ ਮਾਰਕ ਜ਼ੁਕਰਬਰਗ ਦਾ ਕਹਿਣਾ ਹੈ ਕਿ ਮੈਨੂੰ ਫੇਸਬੁੱਕ ਤੋਂ COVID ਸੰਬੰਧੀ ਕੁਝ ਪੋਸਟਾਂ ਡਿਲੀਟ ਕਰਨ ਦੇ ਲਈ ਕਿਹਾ ਗਿਆ ਸੀ ਜੋ ਬਾਈਡਨ ਦੇ ਵੱਲੋਂ। ਜੋ ਬਾਈਡਨ ਕੌਣ ਨੇ? ਸਭ ਨੂੰ ਪਤਾ, ਰਾਸ਼ਟਰਪਤੀ ਨੇ ਅਮਰੀਕਾ ਦੇ। ਹਾਲਾਂਕਿ ਨਵੰਬਰ ਮਹੀਨੇ ਦੇ ਵਿੱਚ, ਤਕਰੀਬਨ 2 ਮਹੀਨਿਆਂ ਬਾਅਦ ਨਵੰਬਰ ਮਹੀਨੇ ਦੇ ਵਿੱਚ ਰਾਸ਼ਟਰਪਤੀ ਨਵਾਂ ਮਿਲ ਜਾਏਗਾ ਅਮਰੀਕਾ ਨੂੰ ਤੇ ਅਮਰੀਕਾ ਦੇ ਵਿੱਚ ਇਲੈਕਸ਼ਨ ਨੇ। ਹਾਲਾਂਕਿ ਸਾਰਾ ਕੁਝ ਉਹਦੇ ਨਾਲ ਜੋੜ ਕੇ ਕਈ ਜਿਹੜੇ ਸਿਆਸੀ ਮਾਹਿਰ ਨੇ ਜਾਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਉਹਦੇ ਨਾਲ ਮਿਲਾ ਕੇ ਦੇਖਿਆ ਜਾ ਰਿਹਾ ਕਿ COVID ਨੂੰ ਲੈ ਕੇ ਮਾਰਕ ਜ਼ੁਕਰਬਰਗ ਦਾ ਹੁਣ ਵੋਟਾਂ ਤੋਂ ਅਹਿਮ 2 ਮਹੀਨੇ ਪਹਿਲਾਂ ਜਿਹੜਾ ਬਿਆਨ ਆਇਆ ਜੋ ਬਾਈਡਨ ਦੇ ਨਾਲ, ਜਿਹੜਾ ਉਹਨਾਂ ਨੇ ਕਿਹਾ ਕਿ ਜੋ ਬਾਈਡਨ ਨੇ 2021 ਦੇ ਵਿੱਚ ਮੈਨੂੰ ਕੁਝ ਪੋਸਟਾਂ ਨੂੰ ਫੇਸਬੁੱਕ ਤੋਂ ਹਟਾਉਣ ਦੇ ਲਈ ਕਿਹਾ ਸੀ ਤੇ ਨਾਲ ਹੀ ਫੇਸਬੁੱਕ ਤੋਂ ਕਿਹਾ ਸੀ ਕਿ ਜਿਹੜੀਆਂ ਪੋਸਟਾਂ ਆ ਰਹੀਆਂ ਨੇ ਉਹਨਾਂ ਨੂੰ ਫਿਲਟਰ ਕੀਤਾ ਜਾਵੇ ਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਪਾਇਆ ਜਾਵੇ। ਤਾਂ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਮੇਰੇ ਉੱਪਰ ਦਬਾਅ ਬਣਾਇਆ ਗਿਆ ਸੀ ਜੋ ਬਾਈਡਨ ਦੀ ਟੀਮ ਦੇ ਵੱਲੋਂ। ਹਾਲਾਂਕਿ ਜੋ ਬਾਈਡਨ ਡੈਮੋਕ੍ਰੈਟਿਕ ਪਾਰਟੀ ਦੇ, ਦੱਸਦੇ ਤੁਹਾਨੂੰ ਕਿ ਉੱਥੋਂ ਦੇ ਜਿਹੜੇ ਨੇ ਰਾਸ਼ਟਰਪਤੀ ਨੇ ਅਮਰੀਕਾ ਦੇ, ਤੇ ਉਸ ਸਮੇਂ 2021 ਦੇ ਵਿੱਚ ਵੀ ਉਹੀ ਰਾਸ਼ਟਰਪਤੀ ਸੀ। ਤੇ ਨਾਲ ਹੀ COVID ਦੇ ਦੌਰਾਨ ਜਿਹੜੀਆਂ ਪੋਸਟਾਂ ਪਈਆਂ, ਉਹਨਾਂ ਦੇ ਵਿੱਚ ਬਹੁਤ ਸਾਰਾ ਕੁਝ ਲੋਕਾਂ ਦੇ ਵੱਲੋਂ ਵੀ ਆਖਿਆ ਜਾ ਰਿਹਾ ਸੀ। ਤਾਂ ਇਹ ਕੀ ਜਿਹੜਾ ਇਸ਼ਾਰਾ ਕਰਦਾ ਮਾਰਕ ਜ਼ੁਕਰਬਰਗ ਦਾ ਖੁਲਾਸਾ? ਕਿਉਂਕਿ ਉਸ ਸਮੇਂ ਯਾਦ ਕਰੋ, COVID ਦੌਰਾਨ ਬਹੁਤ ਸਾਰਾ ਕੁਝ ਚੱਲਿਆ ਕਿ ਕਿੰਨੀਆਂ ਮੌਤਾਂ ਹੋਈਆਂ, ਕਿੰਨੀਆਂ ਮੌਤਾਂ ਨਹੀਂ ਹੋਈਆਂ, ਕਿੰਨਿਆਂ ਦੀ ਮੌਤ ਹਸਪਤਾਲਾਂ ਦੇ ਵਿੱਚ ਹੋਈ ਹੈ, ਕਿੰਨਿਆਂ ਦੀ ਮੌਤ ਹਸਪਤਾਲਾਂ ਦੇ ਵਿੱਚ ਨਹੀਂ ਹੋਈ, ਕਈਆਂ ਨੂੰ ਸ਼ਮਸ਼ਾਨ ਘਾਟ ਮਿਲੇ, ਕਈਆਂ ਨੂੰ ਨਹੀਂ ਮਿਲੇ। ਤਾਂ ਅਜਿਹੀਆਂ ਚੀਜ਼ਾਂ ਨੂੰ ਲੈ ਕੇ ਜਿਹੜੀਆਂ ਟੈਕਨੀਕੈਲਿਟੀਜ਼ ਸੀ, ਯਾਨੀ ਕਿ ਜਿਵੇਂ ਅੰਕੜੇ ਲਾ ਲਓ, ਜਿੰਨੀਆਂ ਫਿਗਰਸ ਲਗਾ ਲਓ, ਤਾਂ ਉਹਨਾਂ ਨੂੰ ਲੈ ਕੇ ਖੁਲਾਸਾ ਜਿਹੜਾ ਕੀਤਾ ਗਿਆ ਹੈਗਾ ਮਾਰਕ ਜ਼ੁਕਰਬਰਗ ਦੇ ਵੱਲੋਂ। ਮਾਰਕ ਜ਼ੁਕਰਬਰਗ ਦਾ ਕਹਿਣਾ ਕਿ COVID ਦੌਰਾਨ ਜੋ ਬਾਈਡਨ ਨੇ ਕਿਹਾ ਕਿ ਕਰੋਨਾ ਸੰਬੰਧੀ ਪੋਸਟਾਂ ਨੂੰ ਫੇਸਬੁੱਕ ਤੋਂ ਹਟਾ ਦਿੱਤਾ ਜਾਵੇ। 2021 ਦੇ ਵਿੱਚ ਕੁਝ ਪੋਸਟਾਂ ਨੂੰ ਫੇਸਬੁੱਕ ਤੋਂ ਹਟਾਉਣ ਲਈ ਮੈਨੂੰ ਦਬਾਅ ਜਿਹੜਾ ਪਾਇਆ ਗਿਆ ਸੀ ਮੇਰੇ ਤੇ, ਤੇ ਨਾਲ ਹੀ ਕਿਹਾ ਕਿ ਸਾਡੇ ਕੰਮ 'ਚ ਦਖਲ ਦੇਣ ਦੀ ਕੋਸ਼ਿਸ਼ ਕੀਤੀ ਸੀ। ਮਾਰਕ ਜ਼ੁਕਰਬਰਗ ਦਾ ਕਹਿਣਾ ਹੈ ਕਿ ਮੈਨੂੰ ਅਫਸੋਸ ਹੈ ਕਿ ਮੈਂ ਪਹਿਲਾਂ ਕਿਉਂ ਨਹੀਂ ਇਹ ਖੁਲਾਸੇ ਕੀਤੇ। ਇਹ ਵੀ ਗੱਲ ਜਿਹੜੀ ਹੈ ਨਾਲ ਮਾਰਕ ਜ਼ੁਕਰਬਰਗ ਨੇ ਕਹੀ ਹੈ ਕਿ ਸਾਡਾ ਪਲੇਟਫਾਰਮ ਤਾਂ ਸਾਰਿਆਂ ਦੇ ਲਈ ਹੈ, ਯਾਨੀ ਕਿ ਫੇਸਬੁੱਕ ਤਾਂ ਸਭ ਦੇ ਲਈ ਹੈ। ਫੇਸਬੁੱਕ ਦੇ ਸੀਈਓ ਮਾਰਕ ਜ਼ੁਕਰਬਰਗ ਦਾ ਇੱਕ ਵੱਡਾ ਬਿਆਨ ਜਿਹੜਾ ਸਾਹਮਣੇ ਆਇਆ, ਇਸ ਦਾ ਅਸਰ ਕਿਸ ਦੇ ਉੱਪਰ ਪਏਗਾ? ਜੀਓਪੋਲਿਟਿਕਸ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਡੋਨਾਲਡ ਟਰੰਪ ਦਾ ਦਾਅਵਾ ਜਿਹੜਾ ਜਿਸ ਹਿਸਾਬ ਦੇ ਨਾਲ ਕਾਫੀ ਜ਼ਿਆਦਾ ਮਜ਼ਬੂਤ ਲੱਗ ਰਿਹਾ, ਐਲਨ ਮਸਕ ਖੁੱਲੇ ਤੌਰ ਤੇ ਉਹਨਾਂ ਦੇ ਸਮਰਥਨ ਦੇਣ ਦੇ ਵਿੱਚ ਆਏ ਨੇ। ਉਹਨਾਂ ਨੂੰ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਮੈਂ ਤਾਂ ਉਹਨਾਂ ਦੇ ਲਈ ਕੈਬਨਿਟ ਦੇ ਵਿੱਚ ਵੀ ਕੰਮ ਕਰ ਸਕਦਾ। ਦੂਜੇ ਪਾਸੇ ਡੋਨਾਲਡ ਟਰੰਪ ਨੇ ਵੀ ਕਹਿ ਦਿੱਤਾ ਕਿ ਅਸੀਂ ਜੇ ਐਲਨ ਮਸਕ ਜਿਹੜੇ ਨੇ ਉਹ ਸਾਡੀ ਜਿਹੜਾ ਪਾਰਟੀ ਦੇ ਵਿੱਚ ਆਉਂਦੇ ਆ ਤਾਂ ਸਾਨੂੰ ਜਿਹੜਾ ਇਸ ਨਾਲ ਅੱਗੇ ਬੂਸਟ ਮਿਲੇਗਾ ਪਾਰਟੀ ਨੂੰ। ਤੇ ਨਾਲ ਹੀ ਐਲਨ ਮਸਕ ਨੇ ਕਿਹਾ ਸੀ ਕਿ ਮੈਂ ਤਿਆਰ ਹਾਂ ਉਹਨਾਂ ਦੇ ਲਈ ਕੰਮ ਕਰਨ ਦੇ ਲਈ। ਤਾਂ ਹੁਣ ਜਿਹੜਾ ਮਾਰਕ ਜ਼ੁਕਰਬਰਗ ਦਾ ਇਹ ਬਿਆਨ ਜਿਹੜਾ ਸਾਹਮਣੇ ਆਇਆ।